ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਤੁਸੀਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਸਾਡੀ ਕਹਾਣੀ, ਜੋ ਕਿ ਤਿੰਨ ਮੱਛੀਆਂ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਦੂਰ ਦੁਰਾਡੇ ਪਿੰਡ ਦੇ ਕੋਲ ਇੱਕ ਵੱਡਾ ਗਹਿਰਾ ਤੇ ਸ਼ਾਂਤ ਦਰਿਆ ਵਗਦਾ ਸੀ। ਇਸ ਦਰਿਆ ਦਾ ਪਾਣੀ ਇੰਨਾ ਸਾਫ਼ ਸੀ ਕਿ ਹੇਠਲੇ ਪੱਧਰ ਤੱਕ ਦਿਖਾਈ ਦੇ ਜਾਂਦਾ ਸੀ। ਦਰਿਆ ਦੇ ਕੰਢਿਆਂ ਤੇ ਹਰੇ ਭਰੇ ਦਰੱਖਤ ਸਨ, ਪੰਛੀ ਚਹਿਕਦੇ ਸਨ, ਹਵਾ ਵਿੱਚ ਮਿੱਠੀ ਮਿੱਟੀ ਦੀ ਖੁਸ਼ਬੂ ਸੀ। ਇਸ ਦਰਿਆ ਵਿੱਚ ਬਹੁਤ ਸਾਰੀਆਂ ਮੱਛੀਆਂ ਰਹਿੰਦੀਆਂ ਸਨ, ਪਰ ਉਹਨਾਂ ਵਿੱਚੋਂ ਤਿੰਨ ਮੱਛੀਆਂ ਬਹੁਤ ਹੀ ਖਾਸ ਸਨ। ਇਹ ਤਿੰਨ ਮੱਛੀਆਂ ਸੋਚ, ਸਮਝ ਤੇ ਸੁਭਾਅ ਵਿੱਚ ਇੱਕ ਦੂਜੇ ਤੋਂ ਬਿਲਕੁਲ ਅਲੱਗ ਸਨ। ਪਹਿਲੀ ਮੱਛੀ ਬੁੱਧੀਮਾਨ ਮੱਛੀ। ਪਹਿਲੀ ਮੱਛੀ ਦਾ ਨਾਂ ਸੀ ਬੁੱਧੀ। ਉਹ ਸਭ ਤੋਂ ਵੱਡੀ ਨਹੀਂ ਸੀ, ਪਰ ਸਭ ਤੋਂ ਸਮਝਦਾਰ ਜ਼ਰੂਰ ਸੀ। ਉਹ ਹਰ ਗੱਲ ਨੂੰ ਧਿਆਨ ਨਾਲ ਸੁਣਦੀ ਸੀ, ਸੋਚਦੀ ਅਤੇ ਫਿਰ ਸਮਝਦੀ, ਫਿਰ ਫੈਸਲਾ ਕਰਦੀ। ਦਰਿਆ ਦੇ ਬਜ਼ੁਰਗ ਕਛੂਏ ਵੀ ਉਸ ਦੀ ਸਲਾਹ ਲੈਂਦੇ ਸਨ। ਦੂਜੀ ਮੱਛੀ ਸੀ ਸਮਝਦਾਰ ਪਰ ਆਲਸੀ ਮੱਛੀ। ਦੂਜੀ ਮੱਛੀ ਦਾ ਨਾਂ ਸੀ ਧੀਰਜ। ਉਹ ਬਹੁਤ ਹੀ ਸਮਝਦਾਰ ਸੀ, ਪਰ ਉਸ ਵਿੱਚ ਇੱਕ ਆਲਸ ਸੀ, ਉਹ ਬਹੁਤ ਜ਼ਿਆਦਾ ਸੀ। ਉਹ ਸੋਚਦੀ ਤਾਂ ਸੀ, ਪਰ ਅਕਸਰ ਕਹਿੰਦੀ, "ਜੋ ਹੋਣਾ ਹੋਵੇਗਾ, ਹੋ ਜਾਏਗਾ, ਮੈਂ ਕਿਉਂ ਚਿੰਤਾ ਕਰਾਂ? ਹੁਣ ਇਹ ਕਿਉਂ ਚਿੰਤਾ ਕਰੀਏ?" ਤੀਜੀ ਮੱਛੀ ਮੂਰਖ ਮੱਛੀ। ਤੀਜੀ ਮੱਛੀ ਦਾ ਨਾਂ ਸੀ ਮਾਸੂਮ। ਉਹ ਬਹੁਤ ਹੀ ਸਾਦੀ, ਮਾਸੂਮ ਤੇ ਬੇਫਿਕਰ ਸੀ। ਉਸ ਨੂੰ ਨਾ ਤਾਂ ਭਵਿੱਖ ਦੀ ਚਿੰਤਾ ਸੀ, ਨਾ ਹੀ ਖਤਰੇ ਦੀ ਸਮਝ ਸੀ। ਉਹ ਹਮੇਸ਼ਾ ਖੇਡਣ, ਖਾਣ ਤੇ ਮੌਜਾਂ ਕਰਨ ਵਿੱਚ ਲੱਗੀ ਰਹਿੰਦੀ ਸੀ। ਦਰਿਆ ਦੀ ਜ਼ਿੰਦਗੀ ਬਹੁਤ ਸੌਖੀ ਚੱਲ ਰਹੀ ਸੀ। ਸਵੇਰ ਦੀ ਸੂਰਜ ਦੀ ਰੌਸ਼ਨੀ ਪਾਣੀ ਤੇ ਪੈਂਦੀ, ਜਿਵੇਂ ਸੋਨੇ ਵਾਂਗ ਚਮਕਦਾ ਹੋਵੇ। ਤਿੰਨੇ ਮੱਛੀਆਂ ਇਕੱਠੀਆਂ ਤੈਰਦੀਆਂ, ਗੱਲਾਂ ਕਰਦੀਆਂ ਤੇ ਆਪਣੀ ਦੁਨੀਆ ਵਿੱਚ ਖੁਸ਼ ਰਹਿੰਦੀਆਂ। ਪਰ ਬੁੱਧੀ ਦੀ ਗੱਲ ਹਮੇਸ਼ਾ ਖੁੱਲ੍ਹੀ ਰਹਿੰਦੀ ਸੀ। ਉਹ ਪਾਣੀ ਦੀ ਹਰ ਹਰਕਤ ਨੂੰ ਨੋਟ ਕਰ ਲੈਂਦੀ ਸੀ। ਇੱਕ ਦਿਨ ਉਸਨੇ ਮਹਿਸੂਸ ਕੀਤਾ ਕਿ ਦਰਿਆ ਵਿੱਚ ਕੁਝ ਅਜੀਬ ਹੈ। ਪਾਣੀ ਵਿੱਚ ਹਲਕਾ ਜਿਹੀ ਉਥਲ-ਪੁਥਲ ਹੈ ਅਤੇ ਕੰਢੇ ਤੇ ਮਨੁੱਖ ਦੇ ਪੈਰਾਂ ਦੇ ਨਿਸ਼ਾਨ ਵੀ ਦਿਖ ਰਹੇ ਸਨ। ਬੁੱਧੀ ਨੇ ਆਪਣੇ ਦੋਸਤਾਂ ਨੂੰ ਬੁਲਾਇਆ ਤੇ ਕਿਹਾ, "ਮੇਰੇ ਦੋਸਤੋ, ਮੈਨੂੰ ਲੱਗਦਾ ਕਿ ਦਰਿਆ ਵਿੱਚ ਕੋਈ ਖਤਰਾ ਆ ਸਕਦਾ। ਮੈਨੂੰ ਇੱਥੇ ਮਨੁੱਖ ਦੇ ਆਉਣ ਦੀ ਭਣਕ ਲੱਗੀ ਹੈ। ਉਹ ਜਾਲ ਲਿਆ ਸਕਦੇ ਨੇ।" ਧੀਰਜ ਨੇ ਹੌਲੀ ਜਿਹੀ ਹੱਸ ਕੇ ਕਿਹਾ, "ਅਰੇ ਬੁੱਧੀ, ਤੂੰ ਬਹੁਤ ਜ਼ਿਆਦਾ ਸੋਚਦੀ ਐਂ। ਅਜੇ ਇੱਥੇ ਅਜਿਹਾ ਕੁਝ ਨਹੀਂ ਹੈ, ਕੱਲ੍ਹ ਨੂੰ ਵੇਖਾਂਗੇ।" ਮਾਸੂਮ ਤਾਂ ਹੱਸ ਪਈ, "ਮਨੁੱਖ? ਉਹ ਤਾਂ ਕੱਲ੍ਹ ਵੀ ਆਏ ਸੀ, ਕੁਝ ਨਹੀਂ ਹੋਇਆ, ਸਾਨੂੰ ਕੁਝ ਨਹੀਂ ਕਿਹਾ ਉਹਨਾਂ ਨੇ। ਚਲੋ ਆਪਾਂ ਖੇਡਦੇ ਹਾਂ, ਕਿਉਂ ਟੈਨਸ਼ਨ ਲੈਣੀ ਆ?" ਬੁੱਧੀ ਚੁੱਪ ਹੋ ਗਈ, ਪਰ ਉਸ ਦਾ ਮਨ ਅਸ਼ਾਂਤ ਸੀ। ਉਹ ਸੋਚ ਰਹੀ ਸੀ, ਜ਼ਿਆਦਾ ਸਿਆਣਾ ਉਹ ਹੁੰਦਾ ਜੋ ਖਤਰਾ ਆਉਣ ਤੋਂ ਪਹਿਲਾਂ ਤਿਆਰ ਹੋ ਜਾਵੇ। ਉਸ ਨੇ ਫੈਸਲਾ ਕੀਤਾ ਕਿ ਉਹ ਦਰਿਆ ਦੇ ਉੱਪਰਲੇ ਹਿੱਸੇ ਵੱਲ ਜਾ ਕੇ ਹਾਲਾਤ ਵੇਖੇਗੀ। ਉੱਥੇ ਪਾਣੀ ਘੱਟ ਸੀ ਅਤੇ ਮਨੁੱਖਾਂ ਦੀ ਆਵਾਜਾਈ ਵੱਧ ਦਿਖ ਰਹੀ ਸੀ। ਸ਼ਾਮ ਹੋਣ ਲੱਗੀ, ਪੰਛੀ ਆਪਣੇ ਘਰਾਂ ਨੂੰ ਵਾਪਸ ਉੱਡਣ ਲੱਗੇ।
ਬੁੱਧੀ ਦੇ ਮਨ ਵਿੱਚ ਇੱਕ ਅਜੀਬ ਜਿਹਾ ਡਰ ਸੀ ਜੋ ਉਸ ਨੂੰ ਚੁੱਪ ਨਹੀਂ ਬੈਠਣ ਦੇ ਰਿਹਾ ਸੀ। ਉਸਨੇ ਆਪਣੇ ਨਾਲ ਕਿਹਾ ਆਪਣੇ ਆਪ ਨੂੰ, ਜੇ ਅਸੀਂ ਅੱਜ ਨਹੀਂ ਸੋਚਿਆ ਤਾਂ ਕੱਲ੍ਹ ਸੋਚਣ ਦਾ ਸਾਨੂੰ ਮੌਕਾ ਨਹੀਂ ਮਿਲੇਗਾ। ਧੀਰਜ ਅਜੇ ਵੀ ਆਰਾਮ ਨਾਲ ਪੱਥਰ ਕੋਲ ਬੈਠੀ ਮਾਸੂਮ ਖੇਡਾਂ ਵਿੱਚ ਮਸਤ ਸੀ। ਇਹ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਸਮਾਂ ਰਹਿੰਦੇ ਸਾਨੂੰ ਸੋਚਣਾ ਚਾਹੀਦਾ ਹੈ। ਜੇਕਰ ਅਸੀਂ ਸਮੇਂ ਤੋਂ ਪਹਿਲਾਂ ਆਪਣੀ ਮੁਸੀਬਤਾਂ ਦਾ ਹੱਲ ਨਹੀਂ ਕਰਦੇ ਤਾਂ ਸਾਨੂੰ ਉਸ ਵਿੱਚ ਨੁਕਸਾਨ ਹੀ ਹੁੰਦਾ ਹੈ ਤੇ ਅਸਲੀ ਬੁੱਧੀ ਉਸ ਵਿੱਚ ਹੀ ਹੁੰਦੀ ਹੈ ਜਦੋਂ ਅਸੀਂ ਸਮਾਂ ਰਹਿੰਦੇ ਮੁਸੀਬਤ ਦਾ ਹੱਲ ਕਰ ਲੈਂਦੇ ਹਾਂ। ਰਾਤ ਹੌਲੀ-ਹੌਲੀ ਦਰਿਆ ਉੱਤੇ ਉਤਰ ਆਈ। ਚੰਦ ਦੀ ਹਲਕੀ ਰੋਸ਼ਨੀ ਪਾਣੀ ਵਿੱਚ ਚਮਕ ਰਹੀ ਸੀ, ਪਰ ਬੁੱਧੀ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸ ਦਾ ਮਨ ਅਜੇ ਵੀ ਉਸੇ ਚਿੰਤਾ ਵਿੱਚ ਫਸਿਆ ਹੋਇਆ ਸੀ ਜੋ 3 ਦਿਨ ਤੋਂ ਉਸ ਦੇ ਨਾਲ ਸੀ। ਉਸਨੇ ਦਰਿਆ ਦੇ ਕੰਢੇ ਵੱਲ ਧਿਆਨ ਨਾਲ ਵੇਖਿਆ। ਦੂਰੋਂ ਕੁਝ ਪਰਛਾਵੇਂ ਹਿਲਦੇ ਦਿਖਾਈ ਦੇ ਰਹੇ ਸਨ। ਕਦੇ ਰੋਸ਼ਨੀ ਜਗਮਾਉਂਦੀ, ਕਦੇ ਬੁਝ ਜਾਂਦੀ। ਇਹ ਆਮ ਗੱਲ ਨਹੀਂ ਸੀ। ਉਹ ਸਮਝ ਚੁੱਕੀ ਸੀ ਕਿ ਇਹ ਮਨੁੱਖ ਦੇ ਆਉਣ ਦੀ ਨਿਸ਼ਾਨੀ ਹੈ। ਅਚਾਨਕ ਦਰਿਆ ਦੇ ਕੰਢੇ ਤੋਂ ਮਨੁੱਖੀ ਆਵਾਜ਼ਾਂ ਵੀ ਆਉਣ ਲੱਗੀਆਂ। "ਕੱਲ੍ਹ ਸਵੇਰੇ ਜਾਲ ਲੈ ਕੇ ਆਉਣੇ ਨੇ, ਇੱਥੇ ਬਹੁਤ ਮੱਛੀ ਹੈ," ਇਨਸਾਨ ਆਪਸ ਵਿੱਚ ਗੱਲਾਂ ਕਰ ਰਹੇ ਸਨ। ਇਹ ਸੁਣ ਕੇ ਬੁੱਧੀ ਮੱਛੀ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸਨੇ ਤੁਰੰਤ ਧੀਰਜ ਅਤੇ ਮਾਸੂਮ ਨੂੰ ਬੁਲਾਇਆ। "ਹੁਣ ਤੁਹਾਨੂੰ ਯਕੀਨ ਆਇਆ?" ਬੁੱਧੀ ਨੇ ਗੰਭੀਰ ਆਵਾਜ਼ ਵਿੱਚ ਕਿਹਾ। "ਮਛੇਰੇ ਆ ਗਏ, ਸਵੇਰੇ ਜਾਲ ਲੈ ਕੇ ਆਉਣਗੇ।" ਧੀਰਜ ਕੁਝ ਪਲਾਂ ਲਈ ਚੁੱਪ ਰਹੀ, ਫਿਰ ਕਹਿਣ ਲੱਗੀ, "ਹਾਂ, ਗੱਲ ਤਾਂ ਗੰਭੀਰ ਹੈ, ਪਰ ਹੁਣ ਰਾਤ ਹੋ ਚੁੱਕੀ ਹੈ, ਅਸੀਂ ਕੀ ਕਰ ਸਕਦੇ ਹਾਂ?" ਮਾਸੂਮ ਹੌਲੀ ਜਿਹੀ ਹੱਸੀ, "ਅਜੇ ਸਵੇਰ ਨਹੀਂ ਹੋਈ, ਅਸੀਂ ਬਾਅਦ ਵਿੱਚ ਸੋਚਾਂਗੇ ਕੀ ਕਰਨਾ ਹੈ।" ਬੁੱਧੀ ਨੇ ਠੰਡੇ ਮਨ ਨਾਲ ਕਿਹਾ, "ਸੋਚਣ ਦਾ ਸਮਾਂ ਹੁਣ ਹੈ। ਜਦ ਜਾਲ ਪੈ ਜਾਣਗੇ ਤਦ ਸੋਚਣਾ ਬੇਕਾਰ ਹੋਵੇਗਾ।" ਉਸ ਨੇ ਸਮਝਾਇਆ, "ਦਰਿਆ ਦੇ ਉੱਪਰਲੇ ਹਿੱਸੇ ਇੱਕ ਪੁਰਾਣੀ ਨਹਿਰ ਹੈ ਜੋ ਸੰਘਣੇ ਜੰਗਲ ਵਿੱਚੋਂ ਲੰਘਦੀ ਹੈ। ਉੱਥੇ ਮਛੇਰੇ ਨਹੀਂ ਜਾਂਦੇ। ਜੇ ਅਸੀਂ ਹੁਣ ਉੱਥੇ ਚਲੇ ਜਾਈਏ ਤਾਂ ਬਚ ਸਕਦੇ ਹਾਂ।" ਧੀਰਜ ਨੇ ਕਿਹਾ, "ਰਾਹ ਔਖਾ ਏ, ਪਾਣੀ ਵੀ ਥੋੜ੍ਹਾ ਏ, ਮੈਂ ਤਾਂ ਨਹੀਂ ਜਾ ਸਕਦੀ।" ਬੁੱਧੀ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਜਿਉਣਾ ਔਖਾ ਰਾਹ ਚੁਣਨ ਨਾਲ ਹੀ ਸੰਭਵ ਹੁੰਦਾ ਏ।" ਕਾਫ਼ੀ ਦੇਰ ਤੱਕ ਤਿੰਨੇ ਮੱਛੀਆਂ ਚੁੱਪ ਰਹੀਆਂ। ਪਾਣੀ ਹੌਲੀ-ਹੌਲੀ ਵਗ ਰਿਹਾ ਸੀ, ਜਿਵੇਂ ਹੀ ਉਹਨਾਂ ਦੇ ਫੈਸਲੇ ਉਹ ਵੀ ਉਹਨਾਂ ਦੇ ਫੈਸਲੇ ਦੀ ਜਿਵੇਂ ਉਡੀਕ ਕਰ ਰਿਹਾ ਹੋਵੇ। ਅਖੀਰ ਬੁੱਧੀ ਨੇ ਕਿਹਾ, "ਮੈਂ ਤਾਂ ਜਾ ਰਹੀ ਹਾਂ ਹੁਣੇ, ਜੋ ਮੇਰੇ ਨਾਲ ਆਉਣਾ ਚਾਹੁੰਦਾ ਆ ਸਕਦਾ ਹੈ।" ਧੀਰਜ ਨੇ ਕੁਝ ਸੋਚਿਆ, "ਮੈਂ ਤਾਂ ਸਵੇਰੇ ਵੇਖਾਂਗੀ, ਸ਼ਾਇਦ ਮਛੇਰੇ ਆਉਣ ਹੀ ਨਾ।" ਮਾਸੂਮ ਨੇ ਖੁਸ਼ੀ ਨਾਲ ਕਿਹਾ, "ਮੈਂ ਤਾਂ ਕਿਤੇ ਨਹੀਂ ਜਾਣਾ, ਇਹ ਦਰਿਆ ਹੀ ਮੇਰਾ ਘਰ ਹੈ, ਮੈਂ ਤਾਂ ਇੱਥੇ ਹੀ ਰਹਿਣਾ ਹੈ, ਮੈਨੂੰ ਤਾਂ ਇਹੀ ਵਧੀਆ ਲੱਗਦਾ ਹੈ।" ਬੁੱਧੀ ਨੇ ਆਖਰੀ ਵਾਰ ਦੋਨਾਂ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਦੁੱਖ ਵੀ ਸੀ ਤੇ ਦ੍ਰਿੜਤਾ ਵੀ ਸੀ। ਉਹ ਆਪਣੇ ਫੈਸਲੇ ਤੇ ਦ੍ਰਿੜ ਸੀ। ਬੁੱਧੀ ਹੌਲੀ-ਹੌਲੀ ਦਰਿਆ ਦੇ ਉੱਪਰਲੇ ਪਾਸੇ ਤੈਰਨ ਲੱਗ ਪਈ। ਰਾਹ ਵਿੱਚ ਕਈ ਥਾਵਾਂ ਤੇ ਪਾਣੀ ਘੱਟ ਸੀ, ਪੱਥਰ ਵੀ ਸਨ, ਘਾਹ ਵੀ ਫਸਦਾ ਸੀ, ਪਰ ਉਸਨੇ ਆਪਣਾ ਹੌਸਲਾ ਨਾ ਛੱਡਿਆ। ਰਾਤ ਦਾ ਹਨੇਰਾ, ਠੰਡਾ ਪਾਣੀ, ਅਣਜਾਣ ਰਾਹ, ਹਰ ਚੀਜ਼ ਮੁਸ਼ਕਲ ਨਾਲ ਭਰੀ ਸੀ, ਪਰ ਉਸ ਦਾ ਮਨ ਸਾਫ਼ ਸੀ। ਉਸ ਦਾ ਇਰਾਦਾ ਸੀ ਕਿ ਉਹ ਅੱਜ ਇਸ ਦਰਿਆ ਨੂੰ ਛੱਡ ਕੇ ਆਪਣੀ ਸੁਰੱਖਿਅਤ ਥਾਂ ਤੇ ਜ਼ਰੂਰ ਜਾਵੇਗੀ। ਉਸਨੇ ਆਪਣੇ ਆਪ ਨੂੰ ਕਿਹਾ, ਸਿਆਣਾ ਉਹ ਨਹੀਂ ਜੋ ਸਿਰਫ ਸੋਚਦਾ ਏ, ਸਿਆਣਾ ਉਹ ਹੈ ਜੋ ਸਮੇਂ ਸਿਰ ਕਦਮ ਚੁੱਕਦਾ ਏ ਤੇ ਅੱਗੇ ਵੱਧਦਾ ਏ। ਦੂਜੇ ਪਾਸੇ ਧੀਰਜ ਅਤੇ ਮਾਸੂਮ ਅਜੇ ਵੀ ਦਰਿਆ ਵਿੱਚ ਹੀ ਸਨ। ਸਵੇਰ ਨੇੜੇ ਆ ਗਈ, ਪੰਛੀਆਂ ਦੀ ਚਹਿਕ ਸੁਣਾਈ ਦੇਣ ਲੱਗੀ। ਦਰਿਆ ਦੀ ਸ਼ਾਂਤੀ ਹੁਣ ਕਿਸੇ ਤੂਫਾਨ ਤੋਂ ਪਹਿਲਾਂ ਵਾਲੀ ਖਾਮੋਸ਼ੀ ਵਰਗੀ ਸੀ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਸਮਝ ਹੋਣ ਦੇ ਬਾਵਜੂਦ ਵੀ ਦੇਰੀ ਕਰਨਾ, ਕਿਸੇ ਕੰਮ ਨੂੰ ਨਾ ਕਰਨਾ, ਮੁਸੀਬਤ ਦਾ ਹੱਲ ਨਾ ਕਰਨਾ ਖਤਰਨਾਕ ਹੁੰਦਾ ਏ। ਸੂਰਜ ਦੀ ਪਹਿਲੀ ਕਿਰਨ ਜਦ ਦਰਿਆ ਦੇ ਪਾਣੀ ਤੇ ਪਈ ਤਾਂ ਲੱਗਾ ਜਿਵੇਂ ਸੋਨੇ ਦੀ ਚਾਦਰ ਵਿਛ ਗਈ ਹੋਵੇ, ਪਰ ਇਹ ਰੋਸ਼ਨੀ ਅੰਦਰੋਂ ਖਤਰੇ ਦੀ ਖਬਰ ਲਿਆ ਰਹੀ ਸੀ। ਦਰਿਆ ਅੱਜ ਕੁਝ ਵੱਖਰਾ ਹੀ ਸੀ, ਚੁੱਪ ਸੀ। ਕੁਝ ਹੀ ਸਮੇਂ ਬਾਅਦ ਦਰਿਆ ਦੇ ਕੰਢੇ ਤੇ ਮਛੇਰੇ ਆ ਗਏ। ਉਹਨਾਂ ਦੇ ਮੋਢਿਆਂ ਤੇ ਜਾਲ ਸਨ, ਹੱਥਾਂ ਵਿੱਚ ਡੰਡੇ ਤੇ ਚਿਹਰਿਆਂ ਤੇ ਲਾਲਚ ਦੀ ਚਮਕ ਸੀ। "ਅੱਜ ਵਧੀਆ ਸ਼ਿਕਾਰ ਹੋਵੇਗਾ," ਇੱਕ ਮਛੇਰੇ ਨੇ ਕਿਹਾ। "ਇਹ ਦਰਿਆ ਸਾਨੂੰ ਖਾਲੀ ਨਹੀਂ ਭੇਜੇਗਾ," ਦੂਜੇ ਨੇ ਹੱਸ ਕੇ ਜਵਾਬ ਦਿੱਤਾ। ਧੀਰਜ ਇਹ ਸਭ ਦੇਖ ਕੇ ਕੰਬ ਗਈ। ਉਸਨੇ ਮਾਸੂਮ ਵੱਲ ਦੇਖਿਆ। ਬੁੱਧੀ ਸਹੀ ਕਹਿ ਰਹੀ ਸੀ, ਉਸਨੇ ਡਰਦੇ ਹੋਏ ਕਿਹਾ, ਸਾਨੂੰ ਕੱਲ੍ਹ ਹੀ ਚਲੇ ਜਾਣਾ ਚਾਹੀਦਾ ਸੀ। ਮਾਸੂਮ ਨੇ ਪਹਿਲੀ ਵਾਰੀ ਡਰ ਮਹਿਸੂਸ ਕੀਤਾ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਮਛੇਰਿਆਂ ਨੇ ਦਰਿਆ ਵਿੱਚ ਵੱਡੇ-ਵੱਡੇ ਜਾਲ ਸੁੱਟਣੇ ਸ਼ੁਰੂ ਕਰ ਦਿੱਤੇ। ਪਾਣੀ ਵਿੱਚ ਹਲਚਲ ਮੱਚ ਗਈ। ਛੋਟੀਆਂ-ਵੱਡੀਆਂ ਮੱਛੀਆਂ ਇੱਧਰ-ਉੱਧਰ ਭੱਜਣ ਲੱਗੀਆਂ। ਧੀਰਜ ਨੇ ਅਚਾਨਕ ਸੋਚਿਆ, ਜੇ ਮੈਂ ਮਰੀ ਹੋਈ ਬਣ ਜਾਵਾਂ ਤਾਂ ਮੈਨੂੰ ਇਹ ਛੱਡ ਦੇਣਗੇ। ਉਹ ਤੁਰੰਤ ਪਾਣੀ ਵਿੱਚ ਪਿੱਠ ਦੇ ਬਲ ਉਲਟੀ ਹੋ ਗਈ। ਸਾਹ ਰੋਕ ਲਈ ਤੇ ਜਾਲ ਵਿੱਚ ਫਸ ਕੇ ਹਿੱਲੀ ਨਹੀਂ। ਮਛੇਰੇ ਨੇ ਜਾਲ ਚੁੱਕਿਆ। ਉਹ ਕਹਿਣ ਲੱਗਾ, "ਇਹ ਤਾਂ ਮਰੀ ਹੋਈ ਹੈ," ਅਤੇ ਧੀਰਜ ਨੂੰ ਦਰਿਆ ਦੇ ਕੰਢੇ ਸੁੱਟ ਦਿੱਤਾ। ਕੁਝ ਸਮੇਂ ਬਾਅਦ ਜਦ ਮਛੇਰੇ ਅੱਗੇ ਚਲੇ ਗਏ, ਧੀਰਜ ਹੌਲੀ ਨਾਲ ਪਾਣੀ ਵਿੱਚ ਵਾਪਸ ਫਿਸਲ ਗਈ। ਉਹ ਬਚ ਗਈ, ਪਰ ਡਰ ਤੇ ਪਛਤਾਵੇ ਨਾਲ। ਮਾਸੂਮ ਘਬਰਾ ਗਈ। ਉਹ ਇੱਧਰ-ਉੱਧਰ ਤੈਰਨ ਲੱਗੀ, ਜਾਲ ਵਿੱਚ ਹੋਰ ਵੱਧ ਫਸਦੀ ਗਈ। "ਮੈਨੂੰ ਕੁਝ ਨਹੀਂ ਹੋਵੇਗਾ," ਉਹ ਆਪਣੇ ਆਪ ਨੂੰ ਝੂਠੀ ਤਸੱਲੀ ਦੇ ਰਹੀ ਸੀ, ਪਰ ਜਾਲ ਨੇ ਉਸ ਨੂੰ ਪੂਰੀ ਤਰ੍ਹਾਂ ਘੇਰ ਲਿਆ ਸੀ। ਮਛੇਰੇ ਖੁਸ਼ ਹੋ ਗਏ। "ਇਹ ਤਾਂ ਤਾਜ਼ੀ ਮੱਛੀ ਹੈ," ਇੱਕ ਨੇ ਕਿਹਾ। ਮਾਸੂਮ ਨੂੰ ਟੋਕਰੀ ਵਿੱਚ ਸੁੱਟ ਦਿੱਤਾ ਗਿਆ। ਉਸ ਦੀਆਂ ਅੱਖਾਂ ਵਿੱਚ ਹੁਣ ਸਮਝ ਸੀ, ਪਰ ਦੇਰ ਹੋ ਚੁੱਕੀ ਸੀ। ਉਸੇ ਸਮੇਂ ਦੂਰ ਉੱਪਰਲੀ ਨਹਿਰ ਵਿੱਚ ਬੁੱਧੀ ਸੁਰੱਖਿਅਤ ਤੈਰ ਰਹੀ ਸੀ। ਦੇਰ ਹੋ ਚੁੱਕੀ ਸੀ। ਉਸੇ ਸਮੇਂ ਉੱਪਰਲੀ ਨਹਿਰ ਵਿੱਚ ਬੁੱਧੀ ਸੁਰੱਖਿਅਤ ਤੈਰ ਰਹੀ ਸੀ। ਉੱਥੇ ਪਾਣੀ ਸਾਫ਼ ਸੀ, ਸ਼ਾਂਤ ਸੀ, ਕੋਈ ਜਾਲ ਨਹੀਂ ਸੀ। ਉਸ ਨੇ ਪਿੱਛੇ ਮੁੜ ਕੇ ਦਰਿਆ ਵੱਲ ਵੇਖਿਆ ਤੇ ਹੌਲੀ ਨਾਲ ਕਿਹਾ, "ਕਾਸ਼ ਮੇਰੇ ਦੋਸਤ ਮੇਰੀ ਗੱਲ ਸੁਣ ਲੈਂਦੇ।" ਪਰ ਉਸਨੇ ਜਾਣ ਲਿਆ ਸੀ ਕਿ ਹਰ ਕੋਈ ਆਪਣੀ ਸਮਝ ਨਾਲ ਹੀ ਸਿੱਖਦਾ ਏ। ਜੋ ਸਮੇਂ ਤੇ ਸਿਆਣਪ ਵਰਤਦਾ ਏ, ਉਹ ਸੁਰੱਖਿਅਤ ਰਹਿੰਦਾ ਏ। ਜੋ ਦੇਰੀ ਕਰਦਾ ਏ, ਉਹ ਖਤਰੇ ਨਾਲ ਖੇਡਦਾ ਏ ਅਤੇ ਜੋ ਸੋਚਦਾ ਨਹੀਂ, ਉਹ ਨੁਕਸਾਨ ਝੱਲਦਾ ਏ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਮੁਸੀਬਤ ਦਾ ਹੱਲ ਸਮੇਂ ਰਹਿੰਦੇ ਕਰਨਾ ਚਾਹੀਦਾ ਹੈ। ਜੇਕਰ ਅਸੀਂ ਸਮੇਂ ਰਹਿੰਦੇ ਮੁਸੀਬਤ ਦਾ ਹੱਲ ਨਹੀਂ ਕਰਦੇ, ਤਾਂ ਸਾਨੂੰ ਉਸ ਦਾ ਬੁਰਾ ਨਤੀਜਾ ਹੀ ਮਿਲਦਾ ਹੈ। ਦਰਿਆ ਦੇ ਕੰਢੇ ਸੂਰਜ ਚੜ੍ਹ ਚੁੱਕਾ ਸੀ। ਮਛੇਰੇ ਆਪਣੀਆਂ ਟੋਕਰੀਆਂ ਭਰ ਕੇ ਵਾਪਸ ਜਾ ਰਹੇ ਸਨ। ਦਰਿਆ ਦੀ ਹਲਚਲ ਹੁਣ ਹੌਲੀ-ਹੌਲੀ ਘੱਟ ਹੋ ਰਹੀ ਸੀ, ਸਹੀ ਹੋ ਰਹੀ ਸੀ, ਸ਼ਾਂਤੀ ਵਿੱਚ ਬਦਲ ਰਹੀ ਸੀ।
ਪਰ ਉਸ ਸ਼ਾਂਤੀ ਵਿੱਚ ਅਣਕਹੀਆਂ ਕਹਾਣੀਆਂ ਲੁਕੀਆਂ ਹੋਈਆਂ ਸਨ। ਮਾਸੂਮ ਟੋਕਰੀ ਵਿੱਚ ਪਈ ਹੋਈ ਸੀ। ਉਸ ਦੇ ਮਨ ਵਿੱਚ ਦਰਿਆ ਦੀਆਂ ਯਾਦਾਂ ਘੁੰਮ ਰਹੀਆਂ ਸਨ। ਠੰਡਾ ਪਾਣੀ, ਦੋਸਤਾਂ ਨਾਲ ਖੇਡਾਂ, ਬਿਨਾਂ ਚਿੰਤਾ ਵਾਲੀ ਜ਼ਿੰਦਗੀ। ਉਸ ਨੇ ਸੋਚਿਆ, ਕਾਸ਼ ਮੈਂ ਸੁਣ ਲਿਆ ਹੁੰਦਾ, ਕਾਸ਼ ਮੈਂ ਸੋਚਿਆ ਹੁੰਦਾ। ਪਰ ਹੁਣ ਪਛਤਾਵੇ ਨਾਲ ਕੁਝ ਨਹੀਂ ਹੋਣਾ। ਮਾਸੂਮ ਦੀ ਕਹਾਣੀ ਇੱਥੇ ਨਹੀਂ ਮੁੱਕਦੀ, ਇੱਕ ਕੜਵਾ ਸਬਕ ਸੀ। ਧੀਰਜ ਦਰਿਆ ਦੇ ਕੰਢੇ ਹੌਲੀ-ਹੌਲੀ ਤੈਰਦੀ ਹੋਈ ਦੂਰ ਚਲੀ ਗਈ। ਉਸ ਦੇ ਦਿਲ ਭਾਰਾ ਸੀ। ਉਹ ਆਪਣੇ ਆਪ ਨਾਲ ਗੱਲ ਕਰ ਰਹੀ ਸੀ, ਮੈਂ ਸਮਝਦਾਰ ਸੀ, ਪਰ ਹੌਸਲਾ ਨਹੀਂ ਕੀਤਾ। ਆਲਸ ਨੇ ਮੈਨੂੰ ਮੌਤ ਦੇ ਨੇੜੇ ਪਹੁੰਚਾ ਦਿੱਤਾ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਬੁੱਧੀ ਨੂੰ ਲੱਭੇਗੀ। ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਉਸ ਪੁਰਾਣੀ ਨਹਿਰ ਤੱਕ ਪਹੁੰਚ ਗਈ ਜਿੱਥੇ ਰਹਿ ਰਹੇ ਸੀ। ਜਦੋਂ ਧੀਰਜ ਨੇ ਬੁੱਧੀ ਨੂੰ ਦੇਖਿਆ, ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਖੁਸ਼ੀ ਦੋਵੇਂ ਸਨ। ਤੂੰ ਬਚ ਗਈ, ਬੁੱਧੀ ਨੇ ਕਿਹਾ। ਧੀਰਜ ਨੇ ਨਿਮਰਤਾ ਨਾਲ ਜਵਾਬ ਦਿੱਤਾ, ਤੇਰੀ ਸਿਆਣਪ ਨੇ ਮੈਨੂੰ ਸਬਕ ਸਿਖਾਇਆ, ਤੇਰੀ ਦੇਰੀ ਵਿੱਚ ਮੂਰਖਤਾ ਹੁੰਦੀ ਹੈ। ਬੁੱਧੀ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, ਸਿੱਖਣਾ ਕਦੇ ਵੀ ਵਿਅਰਥ ਨਹੀਂ ਜਾਂਦਾ। ਨਹਿਰ ਵਿੱਚ ਜੀਵਨ ਸਾਦਾ ਸੀ ਪਰ ਸੁਰੱਖਿਅਤ ਸੀ। ਉੱਥੇ ਘੱਟ ਮੱਛੀਆਂ ਸਨ, ਪਰ ਆਪਸੀ ਸਮਝ ਬਹੁਤ ਸੀ। ਬੁੱਧੀ ਅਤੇ ਧੀਰਜ ਨੇ ਮਿਲ ਕੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਖਤਰੇ ਤੋਂ ਪਹਿਲਾਂ ਸੋਚੋ, ਨਾ ਕਿ ਦੇਰੀ ਕਰੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।